ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਤੀਰਥ ਸਿੰਘ ਸਨੇਰ। ਸਾਉਣ ਦਾ ਮਹੀਨਾ ਚੜ੍ਹ ਗਿਆ ਹੈ। ਸਾਉਣ ਦੇ ਮਹੀਨੇ ਵਿੱਚ ਭਲਾਂ ਦੀ ਬਹੁਤ ਸਾਰੇ ਤਿਉਹਾਰ ਆਉਂਦੇ ਨੇ। ਇੱਕ ਸਾਡੇ ਸੱਭਿਆਚਾਰ ਦੇ ਵਿੱਚ ਤੇ ਇੱਕ ਸਾਡਾ ਰਵਾਇਤੀ ਜਿਹੜਾ ਵਾ ਤਿਉਹਾਰ ਹੈ, ਉਹ ਹੈਗਾ ਸੰਧਾਰਾ। ਜਿਵੇਂ ਅੱਜ ਕੱਲ੍ਹ ਦੇਖ ਸਕਦੇ ਹੋ, ਅਸੀਂ ਇੱਕ ਭੱਠ ਤੇ ਪਹੁੰਚੇ ਹਾਂ। ਭੱਠ ਦੇ ਜਿੱਧਰ ਤੁਹਾਡੀ ਨਿਗਾਹ ਜਾਊਗੀ, ਉਧਰ ਹੀ ਬਿਸਕੁਟਾਂ ਦੇ ਢੇਰ ਲੱਗੇ ਨੇ। ਤਾਂ ਲਾਈਨਾਂ ਲੱਗੀਆਂ ਹੋਈਆਂ ਨੇ ਬਿਸਕੁਟਾਂ ਦੇ ਭੱਠਾਂ ਦੇ ਉੱਤੇ। ਗੱਲਬਾਤ ਕਰਾਂਗੇ ਆਪਾਂ, ਤੁਹਾਨੂੰ ਤਸਵੀਰਾਂ ਦਿਖਾ ਦੇਵਾਂ ਵੀ ਜਿਹੜੇ ਬਿਸਕੁਟ ਆ ਬਣ ਚੁੱਕੇ ਨੇ। ਤਾਂ ਇੱਧਰ ਗੱਲਬਾਤ ਕਰਾਂਗੇ ਭੱਠ ਵਾਲਿਆਂ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੱਲ ਕਰੀਏ ਆਪਾਂ ਵੀ ਜਿਵੇਂ ਸੰਧਾਰਾ ਲੈਣ ਦੇਣ ਜਾਂਦੇ ਨੇ ਲੋਕ, ਬਿਸਕੁਟ ਬਣਾਉਂਦੇ ਨੇ,
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਲੋਕ ਆਉਂਦੇ ਨੇ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲੇ ਬਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਦਿਨ ਰਸ਼ ਹੀ ਰਹਿੰਦਾ ਜੀ। ਸਾਰੀ ਦਿਹਾੜੀ ਲੋਕ ਆਉਂਦੇ ਨੇ। ਸਾਉਣ ਦੇ ਮਹੀਨੇ 'ਚ ਜ਼ਿਆਦਾ ਹੁੰਦਾ ਜੀ। ਤੇ ਇਹ ਤੀਆਂ ਦਾ ਤਿਉਹਾਰ ਹੁੰਦਾ, ਕੁੜੀਆਂ ਨੂੰ ਦਿੰਦੇ ਆ ਸੰਧਾਰਾ, ਤੇ ਉਹਦੇ ਵਾਸਤੇ ਆਉਂਦੇ ਆ। ਤੇ ਆਪਣੀ ਦੁਕਾਨ ਇਹ ਬਹੁਤ ਪੁਰਾਣੀ ਹੈ ਜੀ, ਤੇ 60 ਸਾਲ ਪੁਰਾਣੀ ਦੁਕਾਨ ਹੈ ਤੇ ਲੱਕੜ ਵਾਲੀ ਭੱਠੀ ਆ ਆਪਣੇ ਕੋਲੇ।
ਨਹੀਂ, ਜੇ ਗੱਲ ਕਰੀਏ ਆਪਾਂ ਵੀ ਅੱਜ ਕੱਲ੍ਹ ਮਸ਼ੀਨਾਂ ਦੇ ਨਾਲ ਬਿਸਕੁਟ ਬਣਦੇ ਨੇ, ਤੁਸੀਂ ਲੱਕੜ ਦੀ ਹਜੇ ਵੀ ਭੱਠੀ ਬਾਲਦੇ ਹੋ, ਕੀ ਲੱਗਦਾ ਉਹਨਾਂ ਦੇ ਵਿੱਚ ਕੀ ਅੰਤਰ ਹੁੰਦਾ ਭੱਠੀ ਨਾਲ ਜਿਹੜੇ ਬਿਸਕੁਟ ਬਣਦੇ ਆ ਜਾਂ ਜਿਹੜੀ ਭੱਠੀ ਆ ਜਾਂ ਮਸ਼ੀਨਾਂ ਦੇ ਨਾਲ ਬਿਸਕੁਟ, ਕੀ ਅੰਤਰ ਹੁੰਦਾ ਇਹਨਾਂ ਦਾ?
ਹਾਂਜੀ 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 ਹਾਂਜੀ। ਇਹਦਾ ਅੰਤਰ ਬਹੁਤ ਹੁੰਦਾ ਜੀ। ਦੇਖੋ, ਜਿਹੜਾ ਹੁਣ ਲੱਕੜ 'ਤੇ ਚੀਜ਼ ਬਣਨੀ, ਉਹ ਤਾਂ ਆਪਾਂ ਪੁਰਾਣਾ ਜਿਵੇਂ ਲੱਕੜ ਦੇ ਵਿੱਚ ਆਪਣੇ ਗੈਸ ਨਹੀਂ ਸੀਗੇ ਅਤੇ ਆਪਾਂ ਲੱਕੜ ਵਾਲੇ ਚੁੱਲ੍ਹੇ ਦੀ ਰੋਟੀ ਖਾਂਦੇ ਸੀ, ਤੰਦਰੁਸਤ ਸੀਗੇ ਆਪਾਂ। ਵਧੀਆ ਗਿਣਿਆ ਗਿਆ ਇਸ ਚੀਜ਼ ਨੂੰ ਅਤੇ ਮਹਿੰਗਾ ਵੀ ਪੈਂਦਾ ਆ ਅਤੇ ਪਰ ਫਿਰ ਵੀ ਅਸੀਂ ਬਣਾਉਂਦੇ ਹਾਂ ਵੀ ਚਲੋ ਵਧੀਆ ਲੋਕਾਂ ਦੀ ਸਿਹਤ ਰਹੇ ਅਤੇ ਵਧੀਆ ਚੀਜ਼ ਬਣੇ।
ਆਜੋ ਫਿਰ ਉਹੀ ਭੱਠੀ ਤੁਹਾਨੂੰ ਦਿਖਾਉਂਦੇ।
ਮੇਰਾ ਬੇਟੀ ਆ ਗਿਆ ਇੱਧਰੋਂ।